ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਨੇਹਕਲੰਕ ਹਰਿ ਸ਼ਬਦ ਭੰਡਾਰ ਵਿੱਚੋਂ ਗ੍ਰੰਥ ਨੰਬਰ ਦੋ, ਅੰਗ ਨੰਬਰ ਤਿਰਾਸੀ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਦੇਵੇ ਮਾਣ ਜਮਨ ਕਿਨਾਰੇ ਫਟ। ਗੁਰਮੁਖ ਸਾਚੇ ਪ੍ਰਭ ਸਾਚਾ ਤਾਰੇ, ਜੋਤ ਜਗਾਏ ਪ੍ਰਗਟਾਏ ਵਸਾਏ। ਗੁਰਮੁਖ ਸਾਚੇ ਅਗੰਮ ਅਪਾਰੇ। ਬੇਮੁਖ ਤੜਫਾਏ ਅਗਨ ਜੋਤ ਲਗਾਏ, ਕਰਨ ਹਾਏ ਹਾਏ ਨਾ ਕੋਈ ਪਾਵੇ ਸਾਰੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਕਲੰਕ ਨੇ ਨਰਾਇਣ ਨਰ ਅਵਤਾਰੇ। ਨਰਾਇਣ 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 ਨਰ, ਮਾਤ ਲੋਕ ਆਇਆ ਜਾਮਾ ਧਾਰ। ਚਾਰ ਵਰਨ ਇੱਕ ਜਾਏ ਕਰ, ਏਕਾ ਸ਼ਬਦ ਸੋਹੰਗ ਵਿੱਚ ਮਾਤ ਜਾਏ ਧਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਿਮਾ ਜਗਤ ਅਪਰ ਅਪਰ ਅਪਾਰ ਜਾਵੇ ਤਾਰ। ਆਵੇ ਦਵਾਰ ਪਾਵੇ ਸਾਰ, ਕਰਮ ਵਿਚਾਰ ਲੇਖ ਲਿਖਾਰ। ਭਗਤ ਉਧਾਰ ਆਪ ਕਰਤਾਰ ਵਿੱਚ ਸੰਸਾਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਏਕਾ ਬਖਸ਼ੇ ਚਰਨ ਪਿਆਰ। ਚਰਨ ਨਾਤਾ ਭਗਤ ਪਛਾਤਾ, ਸੋਹੰਗ ਦੇਵੇ ਸਾਚੀ ਦਾਤਾ। ਪਾਰ ਬ੍ਰਹਮ ਪੁਰਖ ਵਿਧਾਤਾ, ਜਨ ਭਗਤ ਪ੍ਰਭ ਆਪ ਪਛਾਤਾ। ਗੁਣੀ ਗੁਣ ਵੱਡ ਗੁਣ ਦਾਤਾ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਗੁਰਮੁਖ ਸਾਚੇ ਦੇਵੇ ਦਰਸ ਸੁਤਿਆਂ ਰਾਤਾ। ਗੁਰਮੁਖ ਸੋਇਆ ਪ੍ਰਭ ਸਾਚਾ ਜਾਗਾ, ਪ੍ਰਭ ਉਪਜਾਏ ਸੁਣਾਏ ਅਨਹਦ ਸਾਚਾ ਰਾਗਾ। ਦਰਸ ਦਿਖਾਏ ਚਰਨ ਲਗਾਏ, ਆਤਮ ਧੋਏ ਵਡ ਦਾਗਨ ਦਾਗਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਅੰਤ ਕਾਲ ਕਲ ਜੋ ਜਨ ਤੇਰੀ ਸ਼ਰਨ ਲਾਗਾ। ਸ਼ਰਨ ਲਾਗ ਸਿੱਖ ਸਾਚਾ ਪਾਏ, ਸ਼ਰਨ ਲਾਗ ਆਤਮ ਅਗਨ ਗੁਰਮੁਖ ਬਜਾਏ। ਸ਼ਰਨ ਲਾਗ ਦੀਪਕ ਜਗਣ, ਪ੍ਰਭ ਸਾਚਾ ਜੋਤ ਜਗਾਏ। ਸ਼ਰਨ ਲਾਗ ਹੋਏ ਮਗਨ, ਪ੍ਰਭ ਏਕਾ ਭੇਵ ਖੁਲਾਏ। ਸ਼ਰਨ ਲਾਗ ਰੰਗੇ ਰੰਗਣ, ਰੰਗ ਉਤਰ ਨਾ ਜਾਏ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸੋਹੰਗ ਸਾਚਾ ਸ਼ਗਨ ਗੁਰਮੁਖ ਤੇਰੇ ਮੁਖ ਲਗਾਏ। ਸੋਹੰਗ ਮੁਖ ਪ੍ਰਭ ਰਖਾਇਆ, ਆਤਮ ਸੁਖ ਪ੍ਰਭ ਉਪਜਾਇਆ। ਉਤਰੀ ਭੁਖ ਰਸਨਾ ਗਾਇਆ, ਮਿਟਿਆ ਦੁਖ ਪ੍ਰਭ ਦਰਸ਼ਨ ਪਾਇਆ। ਸਫਲ ਕੁਖ ਪ੍ਰਭ ਸ਼ਰਨ ਲਗਾਇਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਵਾਲੀ ਦੋ ਜਹਾਨ। ਜੋਤ ਸਰੂਪੀ ਕਲ ਜਾਮਾ ਪਾਇਆ, ਜੋਤ ਸਰੂਪੀ ਜਾਮਾ ਧਾਰੇ। ਆਪਣੀ ਜੋਤ ਆਪ ਨਿਰੰਕਾਰੇ, ਭੇਦ ਅਭੇਦ ਅਭੇਦ ਕਰਤਾਰੇ। ਦੇਵੀ ਦੇਵ ਨਾ ਪਾਇਣ ਸਾਰੇ, ਗੁਰਮੁਖ ਸਾਚੇ ਕਰ ਸਾਚੀ ਸੇਵ। ਪ੍ਰਭ ਆਏ ਚੱਲ ਦਵਾਰੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜੋਤ ਪ੍ਰਗਟਾਏ ਭਾਗ ਲਗਾਏ। ਦਰਸ ਦਿਖਾਏ ਜਮਨ ਕਿਨਾਰੇ, ਜਮਨ ਕਿਨਾਰਾ ਧਾਮ ਸੁਹਾਏ। ਰਾਮ ਅਵਤਾਰ, ਜੋਤ ਪ੍ਰਗਟਾਏ ਕ੍ਰਿਸ਼ਨ ਮੁਰਾਰ। ਦਰਸ ਦਿਖਾਏ ਨੇਹਕਲੰਕ ਨੇ ਅਵਤਾਰ। ਨਾਉ ਤਰਾਵੇ ਆਪ ਬੁਝਾਵੇ, ਆਪ ਜਣਾਏ ਗੁਰਮੁਖ ਸਾਚਾ ਪਾਵੇ ਸਾਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਕਿਨਾਰਾ ਜਮਨ ਲੋਕ ਮਾਤ ਬਣਾਏ ਸੱਚ ਖੰਡ ਦਵਾਰ। ਸੱਚ ਖੰਡ ਦਵਾਰ ਬਣਾਏ ਏਕਾ ਆਕਾਰ। ਜੋਤ ਪ੍ਰਗਟਾਏ ਕਰਾਏ ਜੈ ਜੈਕਾਰ। ਸੋਹੰਗ ਵਰਤਾਏ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਜੋਤ ਸਰੂਪੀ ਜੋਤ ਪ੍ਰਗਟਾਏ ਵਿੱਚ ਸੰਸਾਰ। ਜੋਤ ਸਰੂਪੀ ਜੋਤ ਪ੍ਰਗਟਾਏ, ਆਪਣਾ ਭੇਵ ਆਪ ਚੁਕਾਏ। ਵੱਡ ਵੱਡ ਦੇਵੀ ਦੇਵ ਆਪ ਅਖਵਾਏ, ਕਨਕਪੁਰ ਵਾਸੀ ਆਪਣਾ ਭੇਵ ਆਪ ਖੁਲਾਏ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਅੰਤਮ ਅੰਤ ਅੰਤ ਕਾਲ ਸਾਚੀ ਜੋਤ ਜਗਾਏ। ਸਾਚੇ ਪ੍ਰਭ ਕਰਮ ਕਮਾਵਣਾ, ਜੋਤ ਸਰੂਪੀ ਖੇਲ ਰਚਾਵਣਾ। ਵੱਡ ਵੱਡ ਭੂਪੀ ਮੇਲ ਮਿਲਾਵਣਾ, ਵਿੱਚ ਅੰਧ ਕੂਪੀ ਦੀਪਕ ਜੋਤ ਜਗਾਵਣਾ। ਸਤ ਸਰੂਪੀ ਦਰਸ ਦਿਖਾਵਣਾ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਵਾਲੀ ਹਿੰਦ ਸ਼ਰਨ ਲਗਾਵਣਾ, ਵਾਲੀ ਹਿੰਦ ਦਇਆ ਕਮਾਏ, ਆਪ ਆਪਣੀ ਬਣਤ ਬਣਾਏ। ਭੁੱਲੇ ਡੁੱਲੇ ਪ੍ਰਭ ਚਰਨ ਲਗਾਏ, ਕਲ ਜੁਗ ਰੁੱਲੇ ਪ੍ਰਭ ਆਪ ਤਰਾਏ। ਵੱਡ ਵੱਡ ਅਨਮੁੱਲੇ ਗੁਰ ਸਿੱਖ ਬਣਾਏ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਜੋਤ ਸਰੂਪੀ ਖੇਲ ਰਚਾਏ, ਜੋਤ ਸਰੂਪੀ ਖੇਲ ਰਚਾਏ, ਆਪਣੀ ਬਣਤ ਆਪ ਬਣਾਏ। ਕ੍ਰਿਸ਼ਨਾ ਸਾਵਲਾ ਭੇਖ ਮਟਾਏ, ਸਰਬ ਸ੍ਰਿਸ਼ਟ ਮਵਲਾ ਆਪਣਾ ਆਪ ਜਣਾਏ। ਉੱਪਰ ਧਵਲਾ ਏਕਾ ਮਾਰਗ ਲਾਏ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਵਾਲੀ ਹਿੰਦ ਬਾਹੋਂ ਪਕੜੇ ਉਠਾਏ, ਆਤਮ ਪਕੜ ਸਰਬ ਗਵਾਏ। ਸ਼ਬਦ ਜਕੜ ਚਰਨ ਲਗਾਏ, ਰਸਨਾ ਮਕੜ ਸਰਬ ਗਵਾਏ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦਰਸ ਦਿਖਾਏ। ਜੋਤ ਸਰੂਪੀ ਰੰਗ ਅਪਾਰਾ, ਗੁਰਮੁਖ ਵਿਰਲਾ ਪਾਵੇ ਸਾਰਾ। ਏਕਾ ਦੇਵੇ ਦਰਸ ਅਪਾਰਾ, ਨਜ਼ਰੀ ਆਵੇ ਕ੍ਰਿਸ਼ਨ ਮੁਰਾਰਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਵਾਲੀ ਹਿੰਦ ਆਏ ਚਰਨ ਦਵਾਰਾ, ਕ੍ਰਿਸ਼ਨ ਕਨ੍ਹਈਆ ਦਰਸ ਦਿਖਾਏ, ਰਾਮ ਰਮਈਆ ਨਜ਼ਰੀ ਆਏ। ਸੋਹੰਗ ਜਾਮ ਪਲਈਆ ਜੋਤ ਪ੍ਰਗਟਾਏ, ਨੇਹਕਲੰਕ ਕਲ ਜੁਗ ਮਟਈਆ ਆਪ ਅਖਵਾਏ। ਸਤਜੁਗ ਸਾਚੇ ਲੇਖ ਲਖਾਏ, ਸਾਚਾ ਪ੍ਰਭ ਦਇਆ ਕਮਾਏ। ਗੁਰਮੁਖਾਂ ਪ੍ਰਭ ਸ਼ਰਨ ਲਗਾਏ, ਵੇਖਾ ਵੇਖ ਬੇਮੁਖ ਭੁਲਾਏ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪ ਆਪਣੇ ਮਾਰਗ ਲਾਏ। ਵਾਲੀ ਹਿੰਦ ਸ਼ਰਨੀ ਆਏ, ਧਰਨੀ ਧਰ ਵਡ ਦਇਆ ਕਮਾਏ। ਕਰਨੀ ਕਰ ਹੋਏ ਸਹਾਏ, ਚਰਨ ਲਾਗ ਭੁੱਲ ਬਖਸ਼ਾਏ। ਆਤਮ ਅਗਨ ਸਰਬ ਬੁਝਾਏ, ਹੰਸੋਂ ਕਾਂਗ ਜੀਵ ਕਲ ਬਣਾਏ ਕਾਂਗੋਂ, ਹੰਸ ਗੁਰਸਿੱਖ ਉਪਜਾਏ। ਵੱਡ ਸਰਬੰਸ ਆਪ ਚਲਾਏ, ਏਕਾ ਅੰਸ਼ ਗੁਰਸਿੱਖ ਤਰਾਏ। ਜਿਉ ਕ੍ਰਿਸ਼ਨਾ ਕੰਸ ਬੇਮੁਖ ਖਪਾਏ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੋਤ ਸਰੂਪੀ ਕਲ ਜਾਮਾ ਪਾਏ। ਜੋਤ ਜਗਾਏ ਦਰਸ ਦਿਖਾਏ, ਭਰਮ ਮਟਾਏ ਸ਼ਰਨ ਲਗਾਏ, ਕਰਮ ਕਮਾਏ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਵਾਲੀ ਹਿੰਦ ਤੀਨ ਜਨਮ ਦੀ ਬੂਝ ਬੁਝਾਏ। ਸਾਚੇ ਪ੍ਰਭ ਕਰਮ ਕਮਾਵਣਾ, ਜੋਤ ਸਰੂਪੀ ਦਰਸ ਦਿਖਾਵਣਾ, ਆਤਮ ਭਰਮ ਸਰਬ ਮਟਾਵਣਾ, ਤੀਨ ਜਨਮ ਦੀ ਬੂਝ ਬੁਝਾਵਣਾ, ਆਤਮ ਭੇਦ ਗੂਝ ਖੁਲਾਵਣਾ, ਏਕਾ ਦੂਜ ਭਉ ਚੁਕਾਵਣਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇਹਕਲੰਕ ਕਲ ਨਾਉ ਤਰਾਵਣਾ, ਵਾਲੀ ਹਿੰਦ ਸ਼ਰਨ ਲਗਾਵਣਾ, ਤੀਨ ਜਨਮ ਦੀ ਬੂਝ ਬੁਝਾਏ, ਏਕਾ ਭਉ ਸ਼ਬਦ ਰਖਾਏ, ਆਤਮ ਗੋਜ ਪ੍ਰਭ ਆਪ ਕਢਾਏ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੋਤ ਸਰੂਪੀ ਦਰਸ ਦਿਖਾਏ। ਵਾਲੀ ਹਿੰਦ ਹੋਏ ਬਵਲਾ, ਅੰਮ੍ਰਿਤ ਝਿਰੇ ਮੁਖ ਕਵਲਾ। ਸ਼ਰਨੀ ਪੜੇ ਦਿਸੇ ਕ੍ਰਿਸ਼ਨ ਸਵਲਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੋਤ ਸਰੂਪੀ ਰਵ ਰਵਲਾ। ਸਾਵਲ ਸੁੰਦਰ ਨਜ਼ਰੀ ਆਏ, ਕਵਲ ਨੈਣ ਸਿਰ ਮੁਕਟ ਟਕਾਏ। ਸਾਜਣ ਸਾਕ ਸੈਣ ਕੋਈ ਦਿਸ ਨ ਆਏ, ਏਕਾ ਸੱਜਣ ਸੁਹੇਲ ਆਪ ਬਣ ਜਾਏ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੋਤ ਸਰੂਪੀ ਦਰਸ ਦਿਖਾਏ। ਵੇਖ ਦਰਸ ਆਤਮ ਤ੍ਰਿਪਤਾਸੇ, ਸਾਚਾ ਪ੍ਰਭ ਹਿਰਦੇ ਵਾਸੇ। ਹਉਮੈ ਰੋਗ ਹੋਏ ਵਨਾਸੇ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਮਾਨਸ ਜਨਮ ਕਰਾਏ ਰਾਸੇ। ਸਾਚਾ ਪ੍ਰਭ ਦਰਸ ਦਿਖਾਏ, ਪ੍ਰਗਟ ਜੋਤ ਭਰਮ ਚੁਕਾਏ। ਕਵਲ ਨਭ ਆਪ ਖੁਲਾਏ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੋਤ ਸਰੂਪੀ ਦਰਸ ਦਿਖਾਏ। ਜੋਤ ਸਰੂਪੀ ਜੋਤ ਜਗਾਏ, ਵਾਲੀ ਹਿੰਦ ਸੁਰਤ ਰਖਾਏ। ਵੱਡ ਮਰਗਿੰਦ ਸੱਚ ਮੂਰਤ ਪਾਏ, ਗੁਣੀ ਗਹਿੰਦ ਸੋਹੰਗ ਸ਼ਬਦ ਦੇ ਉਪਜਾਏ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨਾ ਦਿਸੇ ਦੂ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨਾ ਦਿਸੇ ਦੂਰਤ, ਆਪ ਚੱਲ ਸ਼ਰਨੀ ਆਏ। ਆਏ ਸ਼ਰਨ ਪ੍ਰਭ ਨਮਸਕਾਰਿਆ, ਤਾਰਨ ਤਰਨ ਗੁਣ ਕਰਮ ਵਿਚਾਰਿਆ। ਹਰਨ ਫਰਨ ਪ੍ਰਭ ਆਪ ਖੁਲਾਰਿਆ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਏਕਾ ਦੇਵੇ ਚਰਨ ਪਿਆਰਿਆ। ਵਾਲੀ ਹਿੰਦ ਚਰਨ ਪਿਆਰ, ਸਾਚਾ ਦੇਵੇ ਦਰ ਦਰਬਾਰ। ਏਕਾ ਕਰਾਏ ਜਗਤ ਵਰਤਾਰ, ਸੋਹੰ ਕਰਾਏ ਜੈ ਜੈ ਜੈਕਾਰ। ਮਹਾਰਾਜ ਸ਼ੇਰ ਸਿੰਘ ਸਤਿਗੁਰ ਸਾਚਾ, ਏਕਾ ਦੇਵੇ ਸ਼ਬਦ ਆਧਾਰ। ਸਾਚਾ ਪ੍ਰਭ ਨਾਮ ਆਧਾਰਾ, ਸਾਚਾ ਪ੍ਰਭ ਜਗਤ ਵਰਤਾਰਾ। ਸਾਚਾ ਪ੍ਰਭ ਵਰਤੇ ਵਰਤਾਏ ਵਿੱਚ ਸੰਸਾਰਾ। ਸਾਚਾ ਪ੍ਰਭ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਵਾਲੀ ਹਿੰਦ ਆਪ ਲਿਆਏ ਚਰਨ ਦਵਾਰਾ। ਸਾਚਾ ਪ੍ਰਭ ਦਇਆ ਕਮਾਏ, ਸਾਚਾ ਪ੍ਰਭ ਸੇਵਾ ਲਾਏ। ਸਾਚਾ ਪ੍ਰਭ ਆਪਣਾ ਭੇਦ ਆਪ ਚੁਕਾਏ। ਸਾਚਾ ਪ੍ਰਭ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜੀਵ ਉਠ ਜਾਗ ਪ੍ਰਭ ਆਪ ਜਗਾਏ। ਜਨ ਕਿਉ ਸੋਏ ਭਾਗ, ਵੇਲੇ ਅੰਤ ਕਾਲ ਆਏ। ਇਕ ਉਪਜਾਏ ਰਾਗ, ਪ੍ਰਭ ਸਾਚੀ ਦਇਆ ਕਮਾਏ। ਪਹਿਲੀ ਮਾਘ ਪ੍ਰਭ ਸਾਚਾ ਸਤਜੁਗ ਲਾਏ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਪੂਰਨ ਲਿਖਤ ਲਖਾਏ। ਆਪ ਲਖਾਏ ਜਗਤ ਲੇਖ, ਜੋਤ ਸਰੂਪੀ ਕੀਆ ਭੇਖ। ਸ੍ਰਿਸ਼ਟ ਸਬਾਈ ਰਹੀ ਵੇਖਾ ਵੇਖ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਗੁਰਮੁਖਾਂ ਲਖਾਏ ਸਾਚੇ ਲੇਖ। ਗੁਰਮੁਖਾਂ ਪ੍ਰਭ ਮੇਲ ਮਿਲਾਇਆ, ਗੁਰਸਿੱਖਾਂ ਪ੍ਰਭ ਆਣ ਤਰਾਇਆ। ਗੁਰਮੁਖਾਂ ਪ੍ਰਭ ਭੈ ਚੁਕਾਇਆ, ਗੁਰਮੁਖਾਂ ਪ੍ਰਭ ਦਰਸ ਦਿਖਾਇਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅੰਤਮ ਅੰਤ ਹੋਏ ਸਹਾਇਆ। ਅੰਤਮ ਅੰਤ ਆਪ ਰਖਵਾਲਾ, ਭਗਤ ਵਛਲ ਆਪ ਕਿਰਪਾਲਾ। ਸੋਹੰਗ ਦੇਵੇ ਸਾਚੀ ਮਾਲਾ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਤਮ ਜੋਤ ਕਰੇ ਉਜਾਲਾ। ਜੋਤ ਨਿਰੰਜਣ ਸਰਬ ਪਸਰ ਪਸਾਰ, ਜੋਤ ਨਿਰੰਜਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੋਤ ਸਰੂਪੀ ਕੀਆ ਆਕਾਰ। ਜੋਤ ਨਿਰੰਜਣ ਮਾਤ ਆਕਾਰੇ, ਜੋਤ ਨਿਰੰਜਣ ਪ੍ਰਭ ਵਿੱਚ ਸੰਸਾਰੇ। ਜੋਤ ਨਿਰੰਜਣ ਆਵੇ ਵਾਰੋ ਵਾਰੇ, ਜੋਤ ਨਿਰੰਜਣ ਏਕਾ ਰੰਗ ਪ੍ਰਭ ਕਰਤਾਰੇ। ਜੋਤ ਨਿਰੰਜਣ ਗੁਰ ਪੂਰਾ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਲਏ ਅਵਤਾਰੇ। ਜੋਤ ਨਿਰੰਜਣ ਆਪਣੇ ਰੰਗ, ਜੋਤ ਨਿਰੰਜਣ ਗੁਰਮੁਖ ਸਾਚੇ ਸੰਗ।
ਜੋਤ ਨਿਰੰਜਣ ਕਰ ਦਰਸ, ਗੁਰਮੁਖ ਸਾਚੇ ਪਾਰ ਲੰਘ। ਜੋਤ ਨਿਰੰਜਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਗੁਰਮੁਖ ਸਾਚੇ ਸਾਚਾ ਦਰਸ ਦਾਨ ਕਰ ਮੰਗ। ਜੋਤ ਨਿਰੰਜਣ ਆਪ ਅਕਾਰਿਆ, ਜੋਤ ਨਿਰੰਜਣ ਪ੍ਰਭ ਵੱਡ ਸੰਸਾਰਿਆ। ਜੋਤ ਨਿਰੰਜਣ ਜੋਤ ਸਰੂਪ, ਜਾਮਾ ਵਿੱਚ ਮਾਤ ਦੇ ਧਾਰਿਆ। ਜੋਤ ਸਰੂਪ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਨੇਕਲੰਕ ਨਰਾਇਣ ਨਰ ਅਵਤਾਰਿਆ। ਨੇਕਲੰਕ ਵਿੱਚ ਮਾਤ ਦੇ ਆਏ, ਜੋਤ ਨਿਰੰਜਣ ਨੇਕਲੰਕ ਕਲ ਨਾਉ ਤਰਾਏ। ਨੇਕਲੰਕ ਸਾਚਾ ਥਾਉ ਆਪ ਸੁਹਾਏ। ਨੇਕਲੰਕ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਪ੍ਰਗਟ ਹੋਏ ਦਰਸ ਦਿਖਾਏ। ਜੋਤ ਨਿਰੰਜਣ ਨਿਰਾਹਾਰ, ਜੋਤ ਨਿਰੰਜਣ ਨਰ ਅਵਤਾਰ। ਜੋਤ ਨਿਰੰਜਣ ਸਰਬ ਆਕਾਰ, ਜੋਤ ਨਿਰੰਜਣ ਜੋਤ ਜੀਵ ਜੰਤ ਆਧਾਰ। ਜੋਤ ਨਿਰੰਜਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਰਿਆ ਪਸਰ ਪਸਾਰ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।